ਜਸਬੀਰ ਸਿੰਘ ਬੱਬੂ ਜੀ ਨੇ ਪ੍ਰੋਗਰਾਮ ਰਖਾਇਆ ਸੀ ਆਪਣੇ ਪਿੰਡ ਦਾ, ਤੇ ਤੁਸੀਂ ਵੇਖ ਹੀ ਰਹੇ ਕਿੰਨਾ ਜੋਸ਼ ਸੀ ਲੋਕਾਂ ਵਿੱਚ, ਉਤਸ਼ਾਹ ਸੀ ਪੂਰਾ, ਕਿਉਂਕਿ ਸਰਕਾਰ ਦੀਆਂ ਧੱਕੇਸ਼ਾਹੀਆਂ ਤੋਂ ਉਹ ਤੰਗ ਆ ਚੁੱਕੇ ਨੇ। ਸਰਕਾਰ ਨੇ ਕੋਈ ਕੰਮ ਹੀ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਨੇ ਸਾਰੇ ਕੰਮ ਕੀਤੇ ਆਪਣੇ ਟਾਈਮ 'ਚ, ਤੇ ਲੋਕੀ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ, ਉਹ ਜੁੜ ਰਹੇ ਜੇ। ਬਹੁਤ ਸਾਰੇ ਮੈਂਬਰ ਦੂਸਰੀਆਂ ਪਾਰਟੀਆਂ ਤੋਂ ਇੱਧਰ ਆ ਕੇ ਸ਼ਾਮਲ ਹੋਏ ਜੇ ਅੱਜ। ਸੁਖਬੀਰ ਸਿੰਘ ਬਾਦਲ ਪੰਜਾਬੀ ਆ ਪੰਜਾਬ ਉਹਨਾਂ ਦਾ ਪਰਿਵਾਰ ਵਾ ਉਹ ਸ਼ੁਰੂ ਤੋਂ ਇਸ ਧਰਤੀ ਨਾਲ ਜੁੜੇ ਜੇ ਤੇ ਉਹ ਦਿਲੋਂ ਹੀ ਸਭ ਦੀ ਮਦਦ ਕਰ ਰਹੇ, ਸਭ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ।
ਜੀ, ਜੀ,
ਉਹ ਨਹੀਂ ਵੇਖਦੇ ਕਿ ਕੋਈ ਕਾਂਗਰਸੀ ਆ, ਕੋਈ ਆਮ ਆਦਮੀ ਪਾਰਟੀ ਦਾ ਵਾ, ਉਹ ਸਾਰਿਆਂ ਦੀ ਇੱਕੋ ਮਨ ਨਾਲ ਮਦਦ ਕਰ ਰਿਹਾ ਜੇ। ਜਦੋਂ ਦੇਸ਼ ਤੇ ਕੋਈ ਆਫਤ ਆਉਂਦੀ ਆ ਤੇ ਸਭ ਤੋਂ ਪਹਿਲਾਂ ਪੰਜਾਬੀ ਅੱਗੇ ਹੁੰਦੇ ਜੇ ਤੇ ਜੇ ਪੰਜਾਬ ਤੇ ਆਉਂਦੀ ਆ ਤੇ ਦਿੱਲੀ ਵਾਲੇ ਇੱਥੇ ਨਹੀਂ ਜੇ ਪਹੁੰਚਦੇ।
ਜੀ,
ਵੇਖ ਹੀ ਲਿਆ ਤੁਸੀਂ, ਸ਼ੁਰੂ ਤੋਂ ਵਿਤਕਰਾ ਹੋ ਰਿਹਾ। ਅਸੀਂ ਪੰਜਾਬੀ ਆ, ਇੱਕ ਦੂਸਰੇ ਦੇ ਸਾਥੀ ਆ। ਅਸੀਂ ਪੰਜਾਬੀ ਬਹੁਤ ਬਹਾਦਰ ਵਾਂ, ਅਸੀਂ ਡਰਨ ਵਾਲੇ ਨਹੀਂ ਗੇ। ਤਰਨ ਤਾਰਨ ਦੇ ਹਲਕੇ ਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਵਾ ਦਸ ਸਾਲ ਹੋ ਗਏ ਆ ਪੰਜਾਬ ਬਰਬਾਦ ਹੋਇਆ ਵਾ, ਦੂਸਰੀਆਂ ਪਾਰਟੀਆਂ ਨੇ ਕੁਝ ਨਹੀਂ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਅੱਜ ਯਾਦ ਕਰ ਰਹੇ ਨੇ।
ਜੀ, ਜੀ,
ਯਾਦ ਕਰਕੇ ਤੇ ਰੋਂਦੇ ਨੇ ਲੋਕ ਵੀ ਅਸੀਂ ਦੂਸਰੀਆਂ ਪਾਰਟੀਆਂ ਨੂੰ ਲਿਆ ਕੇ ਬੜਾ ਵੱਡਾ ਗੁਨਾਹ ਕੀਤਾ ਵਾ।
ਜੀ
ਇਸ ਕਰਕੇ ਲੋਕ ਭਰਵਾਂ ਹੰਗਾਰਾ ਦੇ ਰਹੇ ਨੇ ਚੜ੍ਹਦੀ ਕਲਾ ਵਿੱਚ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੇ ਹੜ੍ਹਾਂ ਦੀ ਮਾਰ ਵਿੱਚ ਜਿਹੜੇ ਡੁੱਬੇ ਹੋਏ ਘਰ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ।
ਜੀ।
ਫਿਰ ਮੈਂ ਅੱਜ ਗੱਲ ਕਰਨਾ ਚਾਹੁੰਦੀ ਹਾਂ ਠੱਠੀ ਪਿੰਡ ਦੀ। ਇੱਥੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਹੈ। ਇੱਕ ਸ਼੍ਰੋਮਣੀ ਅਕਾਲੀ ਦਲ ਹੀ ਪਾਰਟੀ ਸੀਗੀ ਜਿਹਨੇ ਵਿਕਾਸ ਕਰਾਇਆ ਸੀ, ਹੁਣ ਲੋਕ ਚਾਹੁੰਦੇ ਨੇ ਕਿ ਫੇਰ ਪਾਰਟੀ ਉਹ ਵਾਪਸ ਆਵੇ। ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਉਧਰ ਕੋਈ ਚੋਣ ਨਹੀਂ ਹੋ ਰਹੀ, ਜਿੱਧਰ ਹੜ੍ਹ ਆਏ ਨੇ ਉਧਰ ਉਹ ਮਨੁੱਖਤਾ ਲਈ ਗਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਕੋਈ ਸ਼ੋਸ਼ੇਬਾਜ਼ੀ ਨਹੀਂ ਕਰ ਰਹੇ।
ਜੀ, ਜੀ।
ਜਿਹੜਾ ਮੁੱਢ ਆ ਉਹ ਮੁੱਢ ਹੀ ਰਹਿਣਾ ਆ।
ਜੀ।
ਇਸ ਤਰ੍ਹਾਂ ਦੀਆਂ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ ਆ, ਇਸ ਨਾਲ ਇਸ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ ਜੀ। ਬਹੁਤ ਹੀ ਪਿਆਰ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਵਿਕਾਸ ਨਹੀਂ ਹੋਇਆ ਪੰਜਾਬ ਦਾ।
ਜੀ।
ਜਿਹੜੀ ਮੌਜੂਦਾ ਸਰਕਾਰ ਆ ਉਹ ਜਿਹੜਾ ਵਾ ਕੁਛ ਨਹੀਂ ਕਰਵਾ ਰਹੀ।
ਜੀ।
ਲੋਕਾਂ ਦੇ ਹੁਣ ਬਾਰਿਸ਼ ਆਉਣ ਕਰਕੇ ਲੈਂਟਰ ਚੋਰ ਰਹੇ ਨੇ, ਬਾਲੇ ਚੋਰ ਰਹੇ ਨੇ, ਕੱਚੇ ਘਰ ਜਿਹੜੇ ਉਹ ਡਿੱਗੇ ਪਏ ਨੇ, ਤੇ ਆਪਣੀ ਮੌਜੂਦਾ ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ ਆ।
ਜੀ।
ਤੇ ਅਸੀਂ ਮੈਂ ਹੱਥ ਜੋੜ ਕੇ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਓ ਤਾਂ ਜੋ ਹਰੇਕ ਵਰਗ ਦੀ ਜਿਹੜੀ ਆ ਸੁਣਵਾਈ ਹੋ ਸਕੇ।
ਸਾਡਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਹੀ ਹੈ ਉਹ ਕੁਰਬਾਨੀਆਂ ਦੀ ਭਰੀ ਹੋਂਦ ਹੈ। ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਹੈ ਉਹ ਐਜੀਟੇਸ਼ਨਸ ਤੋਂ ਬਣੀ ਹੋਈ, ਸੰਘਰਸ਼ ਦੇ ਵਿੱਚੋਂ ਬਣੀ ਹੋਈ, ਜੇਲ੍ਹਾਂ ਕੱਟ ਕੱਟ ਕੇ ਸਾਡੇ ਵੱਡ ਵਡੇਰਿਆਂ ਦੀ ਜਿਹੜੀ ਇਹ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ, ਜਿਹੜੇ ਅੱਜ ਜਿਹੜੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖਲੋਤੇ ਨੇ, ਉਹਨਾਂ ਨੇ ਆਪਣੀ ਮਿਹਨਤ ਨਹੀਂ ਛੱਡੀ ਔਰ ਉਸੇ ਮਿਹਨਤ ਸਦਕਾ, ਲੋਕਾਂ ਦੇ ਨਾਲ ਮੇਲ ਮਿਲਾਪ ਦੇ ਸਦਕਾ, ਔਰ ਦੂਸਰੇ ਪਾਸੇ ਲੋਕਾਂ ਨੇ ਵੀ ਇਸ ਚੀਜ਼ ਦਾ ਕੰਪੈਰੀਜ਼ਨ ਕਰ ਲਿਆ, ਦੂਸਰੀ ਪਾਰਟੀਆਂ ਦੀ ਕਾਰਜਕਾਰੀ ਦੇਖ ਲਈ। ਤਰਨਤਾਰਨ ਹਲਕੇ ਦੀ ਜੇ ਆਪਾਂ ਗੱਲ ਕਰ ਲਈਏ, ਜਿਮਨੀ ਚੋਣ ਦਾ ਅਜੇ ਤੱਕ ਡੇਟ ਅਨਾਉਂਸ ਨਹੀਂ ਹੋਈ, ਬਟ ਅਜੇ ਵੀ ਹਜ਼ਾਰਾਂ ਦੀ ਤਾਦਾਦ 'ਚ ਰੋਜ਼ ਰੋਜ਼ਾਨਾ ਜਿਹੜੀਆਂ ਨੇ ਸ਼ਮੂਲੀਅਤਾਂ ਔਰ ਇਕੱਠ ਜਿਹੜੇ ਨੇ, ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਔਰ ਉਹਨਾਂ ਦਾ ਪਰਿਵਾਰ ਹੈ, ਉਹ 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 ਨਾਲ ਦੀ ਨਾਲ ਜੁੜ ਰਹੇ ਨੇ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਠੱਠੀ ਸੋਹਲ ਵਿਖੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱ- ਵੱਲੋਂ ਜਿਹੜੀ ਇੱਕ ਵੱਡੇ ਇਕੱਠ ਨੂੰ ਅੱਜ ਸੰਬੋਧਨ ਕੀਤਾ ਗਿਆ। ਤਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ, ਜੋ ਕਿ ਜਿਮਣੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਥੇ ਉਮੀਦਵਾਰ ਨੇ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਸਮੁੱਚੀ ਟੀਮ ਜਿਹੜੀ ਆ ਉਹ ਨਾਲ ਹਾਜ਼ਰ ਰਹੀ। ਕਿਸ ਤਰੀਕੇ ਦਾ ਭਰਵਾਂ ਹੁੰਗਾਰਾ ਵੇਖਣ ਨੂੰ ਮਿਲਿਆ, ਗੱਲਬਾਤ ਕਰਕੇ ਜਾਣਦੇ। ਅੱਜ ਇੱਕ ਵੱਡੇ ਇਕੱਠ ਨੂੰ, ਵੱਡੇ ਹਜੂਮ ਨੂੰ ਜਿਹੜਾ ਉਹਨਾਂ ਦੇ ਵੱਲੋਂ ਇੱਥੇ ਸੰਬੋਧਨ ਕੀਤਾ ਗਿਆ ਤੇ ਕੀ ਲੋਕਾਂ ਨੇ ਮੁਸ਼ਕਲਾਂ ਵੀ ਦੱਸੀਆਂ ਨੇ, ਇਸ ਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਅ, ਪ੍ਰਿੰਸੀਪਲ ਮੈਮ ਸੁਖਵਿੰਦਰ ਕੌਰ ਰੰਧਾਵਾ ਜੀ ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਜੀ ਮੈਮ, ਅੱਜ ਪਿੰਡ ਠੱਠੀ ਸੋਹਲ ਦੇ ਵਿੱਚ ਇੱਕ ਵੱਡੇ ਇਕੱਠ ਨੂੰ ਸੰਬੋਧਨ ਕੀਤਾ, ਕੀ ਭਾਵਨਾਵਾਂ ਨੇ, ਕਿਹੋ ਜਿਹਾ ਲੋਕਾਂ ਦਾ ਪਿਆਰ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਵੇਖਣ ਨੂੰ ਮਿਲਿਆ?
ਜਸਬੀਰ ਸਿੰਘ ਬੱਬੂ ਜੀ ਨੇ ਪ੍ਰੋਗਰਾਮ ਰਖਾਇਆ ਸੀ ਆਪਣੇ ਪਿੰਡ ਦਾ ਤੇ ਤੁਸੀਂ ਵੇਖ ਹੀ ਰਹੇ ਕਿੰਨਾ ਜੋਸ਼ ਸੀ ਲੋਕਾਂ ਵਿੱਚ, ਉਤਸ਼ਾਹ ਸੀ ਪੂਰਾ, ਕਿਉਂਕਿ ਸਰਕਾਰ ਦੀਆਂ ਧੱਕੇਸ਼ਾਹੀਆਂ ਤੋਂ ਉਹ ਤੰਗ ਆ ਚੁੱਕੇ ਨੇ। ਸਰਕਾਰ ਨੇ ਕੋਈ ਕੰਮ ਹੀ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਨੇ ਸਾਰੇ ਕੰਮ ਕੀਤੇ ਆਪਣੇ ਟਾਈਮ 'ਚ ਤੇ ਲੋਕੀ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਜੇ, ਉਹ ਜੁੜ ਰਹੇ ਜੇ। ਬਹੁਤ ਸਾਰੇ ਮੈਂਬਰ ਦੂਸਰੀਆਂ ਪਾਰਟੀਆਂ ਤੋਂ ਇੱਧਰ ਆ ਕੇ ਸ਼ਾਮਲ ਹੋਏ ਜੀ ਅੱਜ।
ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਹੜ੍ਹਾਂ ਦੀ ਸਥਿਤੀ ਹੈ ਪੰਜਾਬ ਦੇ ਵਿੱਚ ਚੱਲ ਰਹੀ ਹੈ ਤੇ ਸਾਰੀਆਂ ਪਾਰਟੀਆਂ, ਸੇਵਾ ਸੁਸਾਇਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਸੇਵਾ ਕਰ ਰਹੀਆਂ ਨੇ। ਗਰਾਊਂਡ ਜ਼ੀਰੋ ਤੇ ਆ ਕੇ ਸੁਖਬੀਰ ਸਿੰਘ ਬਾਦਲ ਜੀ ਨੇ ਵੀ ਸੇਵਾ ਕੀਤੀ ਹੈ, ਇਸ ਨੂੰ ਕਿਵੇਂ ਵੇਖਦੇ ਹੋ ਜੀ?
ਦੇਖੋ ਜੀ, ਸੁਖਬੀਰ ਸਿੰਘ ਬਾਦਲ ਪੰਜਾਬੀ ਆ ਪੰਜਾਬ ਉਹਨਾਂ ਦਾ ਪਰਿਵਾਰ ਵਾ ਉਹ ਸ਼ੁਰੂ ਤੋਂ ਇਸ ਧਰਤੀ ਨਾਲ ਜੁੜੇ ਜੇ ਤੇ ਉਹ ਦਿਲੋਂ ਹੀ ਸਭ ਦੀ ਮਦਦ ਕਰ ਰਹੇ, ਸਭ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ।
ਜੀ। ਜੀ।
ਉਹ ਨਹੀਂ ਵੇਖਦੇ ਕਿ ਕੋਈ ਕਾਂਗਰਸੀ ਆ, ਕੋਈ ਆਮ ਆਦਮੀ ਪਾਰਟੀ ਦਾ ਵਾ, ਉਹ ਸਾਰਿਆਂ ਦੀ ਇੱਕੋ ਮਨ ਨਾਲ ਮਦਦ ਕਰ ਰਿਹਾ ਜੇ। ਸੇਵਾ ਭਾਵਨਾ ਉਹਨਾਂ ਵਿੱਚ ਬਹੁਤ ਜੇ। ਬਾਕੀ ਦਿੱਲੀ ਵਾਲੀਆਂ ਪਾਰਟੀਆਂ ਕੁਛ ਨਹੀਂ ਜੇ ਕਰ ਰਹੀਆਂ। ਦਿੱਲੀ ਵਾਲੀਆਂ ਪਾਰਟੀਆਂ ਸ਼ੁਰੂ ਤੋਂ ਪੰਜਾਬ ਨਾਲ ਵਿਤਕਰਾ ਕਰ ਰਹੀਆਂ ਜੇ।
ਜੀ।
ਜਦੋਂ ਦੇਸ਼ ਤੇ ਕੋਈ ਆਫਤ ਆਉਂਦੀ ਆ ਤੇ ਸਭ ਤੋਂ ਪਹਿਲਾਂ ਪੰਜਾਬੀ ਅੱਗੇ ਹੁੰਦੇ ਜੇ ਤੇ ਜੇ ਪੰਜਾਬ ਤੇ ਆਉਂਦੀ ਆ ਤੇ ਦਿੱਲੀ ਵਾਲੇ ਇੱਥੇ ਨਹੀਂ ਜੇ ਪਹੁੰਚਦੇ।
ਜੀ।
ਵੇਖ ਹੀ ਲਿਆ ਤੁਸੀਂ, ਸ਼ੁਰੂ ਤੋਂ ਵਿਤਕਰਾ ਹੋ ਰਿਹਾ। ਅਸੀਂ ਪੰਜਾਬੀ ਆ, ਇੱਕ ਦੂਸਰੇ ਦੇ ਸਾਥੀ ਆ। ਅਸੀਂ ਪੰਜਾਬੀ ਬਹੁਤ ਬਹਾਦਰ ਵਾਂ, ਅਸੀਂ ਡਰਨ ਵਾਲੇ ਨਹੀਂ ਗੇ। ਗ- ਦੁੱਖ ਸੁੱਖ ਵਿੱਚ ਅਸੀਂ ਇੱਕ ਦੂਸਰੇ ਦੇ ਸਾਥੀ ਆ।
ਤਰਨਤਾਰਨ ਹਲਕੇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਸੁਨੇਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਕਿਉਂਕਿ ਦਸ ਸਾਲ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਦੂਰ ਹੈ, ਤਾਂ ਦੁਬਾਰਾ ਵਿਸ਼ਵਾਸ ਕਿਵੇਂ ਕਰਨ?
ਤਰਨਤਾਰਨ ਦੇ ਹਲਕੇ ਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਵਾ ਦਸ ਸਾਲ ਹੋ ਗਏ ਆ ਪੰਜਾਬ ਬਰਬਾਦ ਹੋਇਆ ਵਾ, ਦੂਸਰੀਆਂ ਪਾਰਟੀਆਂ ਨੇ ਕੁਝ ਨਹੀਂ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਅੱਜ ਯਾਦ ਕਰ ਰਹੇ ਨੇ।
ਜੀ। ਜੀ।
ਯਾਦ ਕਰਕੇ ਤੇ ਰੋਂਦੇ ਨੇ ਲੋਕ ਵੀ ਅਸੀਂ ਦੂਸਰੀਆਂ ਪਾਰਟੀਆਂ ਨੂੰ ਲਿਆ ਕੇ ਬੜਾ ਵੱਡਾ ਗੁਨਾਹ ਕੀਤਾ ਵਾ।
ਜੀ। ਜੀ।
ਇਸ ਕਰਕੇ ਲੋਕ ਭਰਵਾਂ ਹੰਗਾਰਾ ਦੇ ਰਹੇ ਨੇ ਚੜ੍ਹਦੀ ਕਲਾ ਵਿੱਚ ਜੀ।
ਜੀ। ਜੀ ਭੈਣੇ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਜੀ, ਇਹ ਲੋਕਾਂ ਦੇ ਵਿੱਚ ਕਿਹੋ ਜਿਹਾ ਜਿਹੜਾ ਸੀਗਾ ਉਹ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਪਿਆਰ ਸੀ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੇ ਹੜ੍ਹਾਂ ਦੀ ਮਾਰ ਵਿੱਚ ਜਿਹੜੇ ਡੁੱਬੇ ਹੋਏ ਘਰ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ।
ਜੀ।
ਫਿਰ ਮੈਂ ਅੱਜ ਗੱਲ ਕਰਨਾ ਚਾਹੁੰਦੀ ਹਾਂ ਠੱਠੀ ਪਿੰਡ ਦੀ। ਇੱਥੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਹੈ, ਕਿਉਂਕਿ ਲੋਕੀ ਜਿਹੜੇ ਆ ਪਹਿਲੀਆਂ ਸਰਕਾਰਾਂ ਦੇ ਸਤਾਏ ਹੋਏ ਨੇ।
ਜੀ।
ਉਹਨਾਂ ਨੇ ਕੁਛ ਨਹੀਂ ਕੀਤਾ, ਵਿਕਾਸ ਨਹੀਂ ਹੋਇਆ। ਇੱਕ ਸ਼੍ਰੋਮਣੀ ਅਕਾਲੀ ਦਲ ਹੀ ਪਾਰਟੀ ਸੀਗੀ ਜਿਹਨੇ ਵਿਕਾਸ ਕਰਾਇਆ ਸੀ। ਹੁਣ ਲੋਕ ਚਾਹੁੰਦੇ ਨੇ ਕਿ ਫੇਰ ਪਾਰਟੀ ਉਹ ਵਾਪਸ ਆਵੇ।
ਜੀ।
ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਤੋਂ ਦੂਰ ਹੋਏ ਦਸ ਸਾਲ ਹੋ ਗਏ, ਲੇਕਿਨ ਗਰਾਊਂਡ ਜ਼ੀਰੋ ਤੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਜਿਵੇਂ ਪਿੰਡਾਂ ਦੇ ਵਿੱਚ ਜਾ ਰਹੇ ਨੇ ਜਾਂ ਸਾਰੇ ਪਾਰਟੀਆਂ ਦੇ ਆਗੂ ਰਹੇ ਨੇ, ਸੇਵਾ ਸੁਸਾਇਟੀਆਂ ਰਹੇ ਨੇ, ਫਰਕ ਤੇ ਬਦਲਾਵ ਕੀ ਲੱਗਾ ਇਹਨਾਂ ਦਾ ਲੋਕਾਂ ਦੇ ਵਿੱਚ ਵਿਚਰਨ ਦਾ?
ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਉਧਰ ਕੋਈ ਚੋਣ ਨਹੀਂ ਹੋ ਰਹੀ।
ਜੀ।
ਜਿੱਧਰ ਹੜ੍ਹ ਆਏ ਨੇ, ਉਧਰ ਉਹ ਮਨੁੱਖਤਾ ਲਈ ਗਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ।
ਜੀ।
ਕੋਈ ਸ਼ੋਸ਼ੇਬਾਜ਼ੀ ਨਹੀਂ ਕਰ ਰਹੇ।
ਜੀ।
ਤੇ ਆਪਣੇ ਮੁੱਖ ਮੰਤਰੀ ਸਾਹਿਬ ਜੀ ਸ਼ੋਸ਼ੇਬਾਜ਼ੀ ਨਾਟਕ ਤੁਹਾਡੇ ਸਾਹਮਣੇ ਆ ਹੀ ਚੁੱਕਿਆ ਹੈ। ਇੱਕ ਲੇਡੀ ਨੂੰ ਜਿਹੜਾ ਉਹਨਾਂ ਨੇ ਹਾਇਰ ਕੀਤਾ ਤੇ ਉਹਦੇ ਤੋਂ ਰੋਣ ਵਾਲੀਆਂ ਵੀਡੀਓਜ਼ ਬਣਵਾਈਆਂ।
ਜੀ।
ਉਹ ਸਭ ਜਾਣ ਚੁੱਕੇ ਨੇ ਤੇ ਇਹ ਬਹੁਤ ਹੀ ਇੱਕ ਘਟੀਆ ਜਿਹੜੀ ਸੋਚ ਅਸੀਂ ਕਹਿ ਸਕਦੇ ਹਾਂ।
ਜੀ। ਭੈਣੇ, ਕੀ ਕਹਿਣਾ ਚਾਹੋਗੇ? ਹੁਣ ਵੀ ਇੱਕ ਅਕਾਲੀ ਦਲ ਹੋਰ ਵੀ ਬਣਿਆ ਹੈ, ਕੀ ਲੱਗਦਾ ਕਿ ਇਸ ਅਕਾਲੀ ਦਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਨੂੰ ਕੋਈ ਫਰਕ ਪੈਂਦਾ?
ਬਿਲਕੁਲ ਨਹੀਂ ਜੀ, ਜਿਹੜਾ ਮੁੱਢ ਆ ਉਹ ਮੁੱਢ ਹੀ ਰਹਿਣਾ ਆ। ਇਸ ਤਰ੍ਹਾਂ ਦੀਆਂ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ ਆ। ਇਸ ਨਾਲ ਇਸ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ।
ਕੀ ਤਰਨਤਾਰਨ ਹਲਕੇ ਦੇ ਲੋਕਾਂ ਨੂੰ ਅਪੀਲ ਹੈ? ਜਿਮਣੀ ਚੋਣ ਦੇ ਵਿੱਚ ਤੁਹਾਡੇ ਮਾਤਾ ਜੀ ਇੱਥੋਂ ਕੈਂਡੀਡੇਟ ਨੇ, ਕਿਸ ਤਰੀਕੇ ਦਾ ਲੋਕਾਂ ਦੇ ਵੱਲੋਂ ਪਿਆਰ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ?
ਜੀ, ਬਹੁਤ ਹੀ ਪਿਆਰ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਵਿਕਾਸ ਨਹੀਂ ਹੋਇਆ ਪੰਜਾਬ ਦਾ।
ਜੀ।
ਜਿਹੜੀ ਮੌਜੂਦਾ ਸਰਕਾਰ ਆ, ਉਹ ਜਿਹੜਾ ਵਾ ਕੁਛ ਨਹੀਂ ਕਰਵਾ ਰਹੀ।
ਜੀ।
ਲੋਕਾਂ ਦੇ ਹੁਣ ਬਾਰਿਸ਼ ਆਉਣ ਕਰਕੇ ਲੈਂਟਰ ਚੋ ਰਹੇ ਨੇ, ਬਾਲੇ ਚੋ ਰਹੇ ਨੇ, ਕੱਚੇ ਘਰ ਜਿਹੜੇ ਉਹ ਡਿੱਗੇ ਪਏ ਨੇ ਤੇ ਆਪਣੀ ਮੌਜੂਦਾ ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ ਆ।
ਜੀ।
ਤੇ ਅਸੀਂ ਮੈਂ ਹੱਥ ਜੋੜ ਕੇ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਓ, ਤਾਂ ਜੋ ਹਰੇਕ ਵਰਗ ਦੀ ਜਿਹੜੀ ਆ ਸੁਣਵਾਈ ਹੋ ਸਕੇ।
ਬਹੁਤ ਬਹੁਤ ਧੰਨਵਾਦ। ਸੋ ਅ, ਸਾਡੇ ਨਾਲ ਗੌਰਵਦੀਪ ਵਲਟੋਹਾ ਜੀ ਮੌਜੂਦ ਨੇ। ਬੇਸ਼ੱਕ ਉਹਨਾਂ ਦੇ ਫਾਦਰ ਸਾਹਿਬ ਅਤੇ ਸੱਤਾ ਤੋਂ ਦੂਰ ਹੋਇਆਂ ਨੂੰ ਪਾਰਟੀ ਨੂੰ ਦਸ ਸਾਲ ਹੋਏ ਨੇ, ਪਰ ਸਾਰੀਆਂ ਹੀ ਪਾਰਟੀਆਂ ਦੇ ਨਾਲ ਨਾਲ ਇੱਕ ਖੇਮਕਰਨ ਹਲਕੇ ਦੇ ਵਿੱਚ ਰਿਕਾਰਡ ਹੈ ਦੋਨੋਂ ਪਿਓ ਪੁੱਤਾਂ ਦਾ। ਲੋਕ ਵੀ ਜੋ ਕਹਿੰਦੇ ਨੇ ਕਿ ਸੁੱਖ ਵੇਲੇ ਕਿਤੇ ਵਿਆਹ ਸ਼ਾਦੀ ਤੇ ਭਾਵੇਂ ਨਾ ਪਹੁੰਚਿਆ ਜਾਵੇ, ਲੇਕਿਨ ਦੁੱਖ ਵੇਲੇ ਇਹ ਦੋਨੋਂ ਪਿਓ ਪੁੱਤ ਹਾਜ਼ਰ ਰਹਿੰਦੇ ਨੇ। ਮੇਰੇ ਨਾਲ ਗੌਰਵਦੀਪ ਵਲਟੋਹਾ ਮੌਜੂਦ ਨੇ, ਆਪਾਂ ਗੱਲਬਾਤ ਕਰਦੇ। ਲੇਕਿਨ ਅਕਾਲੀ ਦਲ ਉਵੇਂ ਹੀ ਮਜ਼ਬੂਤ ਹੈ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਅ, ਸਭ ਤੋਂ ਵੱਡੀ ਗੱਲ ਹੈ, ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕੀਤਾ ਹੈ ਆਪ ਹੀ, ਔਰ ਪਹਿਲਾਂ ਵੀ ਜਦੋਂ ਤੁਸੀਂ ਇੰਟਰਵਿਊ ਕਰ ਰਹੇ ਸੀ ਕਿ ਲੋਕਾਂ ਨੇ ਸਾਰੇ ਸਮੇਂ ਦੇਖ ਲਏ ਨੇ।
ਜੀ।
ਸਾਡਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਹੀ ਹੈ, ਉਹ ਕੁਰਬਾਨੀਆਂ ਦੀ ਭਰੀ ਹੋਂਦ ਹੈ। ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਹੈ, ਉਹ ਐਜੀਟੇਸ਼ਨਸ ਤੋਂ ਬਣੀ ਹੋਈ, ਸੰਘਰਸ਼ ਦੇ ਵਿੱਚੋਂ ਬਣੀ ਹੋਈ, ਜੇਲ੍ਹਾਂ ਕੱਟ ਕੱਟ ਕੇ ਸਾਡੇ ਵੱਡ ਵਡੇਰਿਆਂ ਦੀ ਜਿਹੜੀ ਇਹ ਪਾਰਟੀ ਹੈ। ਤੇ ਇਵੈਂਚੁਅਲੀ ਚਾਹੇ ਔਖਾ ਸਮਾਂ ਵੀ ਰਿਹਾ, ਕਈ ਕਰਵਟਾਂ ਆਈਆਂ, ਕਈ ਔਖੇ ਸੌਖੇ ਸਮੇਂ ਆਏ, ਕਈ ਹਵਾਵਾਂ ਆਈਆਂ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ, ਜਿਹੜੇ ਅੱਜ ਜਿਹੜੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖਲੋਤੇ ਨੇ, ਉਹਨਾਂ ਨੇ ਆਪਣੀ ਮਿਹਨਤ ਨਹੀਂ ਛੱਡੀ ਔਰ ਉਸੇ ਮਿਹਨਤ ਸਦਕਾ, ਲੋਕਾਂ ਦੇ ਨਾਲ ਮੇਲ ਮਿਲਾਪ ਦੇ ਸਦਕਾ, ਔਰ ਦੂਸਰੇ ਪਾਸੇ ਲੋਕਾਂ ਨੇ ਵੀ ਇਸ ਚੀਜ਼ ਦਾ ਕੰਪੈਰੀਜ਼ਨ ਕਰ ਲਿਆ, ਦੂਸਰੀ ਪਾਰਟੀਆਂ ਦੀ ਕਾਰਜਕਾਰੀ ਦੇਖ ਲਈ, ਅੱਜ ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਦੀ ਕਾਰਜਕਾਰੀ ਦੇਖ ਰਹੀ ਹੈ। ਔਰ ਇਸੇ ਤਹਿਤ ਅੱਜ ਤੁਸੀਂ ਦੇਖੋ ਕੀ ਹਾਲਾਤ ਬਣ ਰਹੇ ਨੇ ਕਿ ਤਰਨਤਾਰਨ ਹਲਕੇ ਦੀ ਜੇ ਆਪਾਂ ਗੱਲ ਕਰ ਲਈਏ, ਜਿਮਣੀ ਚੋਣ ਦਾ ਅਜੇ ਤੱਕ ਡੇਟ ਅਨਾਉਂਸ ਨਹੀਂ ਹੋਈ, ਬਟ ਅਜੇ ਵੀ ਹਜ਼ਾਰਾਂ ਦੀ ਤਾਦਾਦ 'ਚ ਰੋਜ਼ ਰੋਜ਼ਾਨਾ ਜਿਹੜੀਆਂ ਨੇ ਸ਼ਮੂਲੀਅਤਾਂ ਔਰ ਇਕੱਠ ਜਿਹੜੇ ਨੇ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਔਰ ਉਹਨਾਂ ਦਾ ਪਰਿਵਾਰ ਹੈ, ਉਹ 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 ਨਾਲ ਦੀ ਨਾਲ ਜੁੜ ਰਹੇ ਨੇ।
ਜੀ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ? ਬੰਜ ਵੀ ਕੱਸੇ ਜਾਂਦੇ ਆ, ਬਹੁਤ ਕੁਝ ਬੋਲਿਆ ਜਾਂਦਾ ਹੈ, ਕੋਈ ਫਰਕ ਪੈਣ ਵਾਲਾ?
ਦੇਖੋ ਦਲਜੀਤ ਵੀਰ, ਮੇਰਾ ਖਿਆਲ ਹੈ ਕਿ ਜੋ ਮੇਰੇ ਪਰਿਵਾਰ ਨਾਲ ਹੋਈ ਹੈ ਜਾਂ ਜੋ ਮੇਰੇ ਬਾਪ ਦੇ ਨਾਲ ਹੋਈ, ਉਸ ਤੋਂ ਮਾੜਾ ਤੇ ਕੁਝ ਨਹੀਂ ਨਾ ਹੋ ਸਕਦਾ।
ਜੀ ਜੀ
ਮੇਰਾ ਬਾਪ ਜਿਨ੍ਹਾਂ ਨੇ ਕੇਵਲ ਇੱਕ ਆਵਾਜ਼ ਉਠਾਈ ਸੀ, ਧੱਕੇ ਦੇ ਖਿਲਾਫ ਆਵਾਜ਼ ਉਠਾਈ ਸੀ, ਉਹਨਾਂ ਨੂੰ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਗਿਆ ਸੀ। ਪਰ ਅਸੀਂ ਅਕਾਲੀ ਦਲ ਦੇ ਨਾਲ ਖਲੋਤੇ ਹਾਂ, ਚਟਾਨ ਵਾਂਗ ਖਲੋਤੇ ਹਾਂ ਔਰ ਕੋਸ਼ਿਸ਼ ਇਹੀ ਸੀ ਵਿਰੋਧੀਆਂ ਦੀ ਕਿ ਸਾਜ਼ਿਸ਼ ਤਹਿਤ ਜਿਹੜਾ ਵੀ ਕੋਈ ਆਵਾਜ਼ ਉਠਾਉਂਦਾ ਹੈ ਜਾਂ ਅਕਾਲੀ ਦਲ ਨੂੰ ਅਸੀਂ ਇਸ ਤਰ੍ਹਾਂ ਹੀ ਖਤਮ ਕਰ ਦੇਣਾ ਹੈ ਕਿ ਕੋਈ ਅਕਾਲੀ ਦਲ ਜਾਂ ਜਿਹੜੇ ਹੁਣ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੈ, ਉਹਨਾਂ ਦੇ ਹੱਕ ਦੇ ਵਿੱਚ ਕੋਈ ਆਵਾਜ਼ ਨਾ ਉਠਾਏ। ਪਰ ਪਰਮਾਤਮਾ ਬੇਅੰਤ ਹੈ, ਜਦੋਂ ਆਪਾਂ ਸੱਚੀ ਨੀਅਤ ਦੇ ਨਾਲ ਚੱਲੀਏ ਔਰ ਜਿਸ ਦਾ ਅਸੀਂ ਓਟ ਆਸਰਾ ਲੈ ਕੇ ਚੱਲਦੇ ਹਾਂ, ਸੱਚੇ ਪਾਤਸ਼ਾਹ ਜੀ ਜੇ ਨਾਲ ਹੋਣ, ਕਈ ਹਵਾਵਾਂ ਆਈਆਂ ਕਈ ਗਈਆਂ, ਜਿੱਦਾਂ ਮੈਂ ਜ਼ਿਕਰ ਕੀਤਾ ਵਾ, ਅਕਾਲੀ ਦਲ ਮਜ਼ਬੂਤ ਹੈ, ਅੱਗੇ ਨਾਲੋਂ ਵੀ ਮਜ਼ਬੂਤ ਹੋ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਿਓ ਕੀ ਹਾਲਾਤ ਬਣਨਗੇ।
ਵਲਟੋਹਾ ਸਾਹਿਬ, ਹੁਣ ਤੁਸੀਂ ਵੀ ਇੱਕ ਸੀਨੀਅਰ ਲੀਡਰਾਂ ਦੀ ਤਾਦਾਦ ਦੇ ਵਿੱਚ ਆ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਪਾਰਟੀ ਵੱਲੋਂ ਬੋਲਦੇ ਹੋਏ ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਪਾਰਟੀ ਵੱਲੋਂ ਬੋਲਦੇ ਹੋਏ ਜਵਾਬ ਦਿਓ ਕਿ ਸਮੇਂ ਦੀ ਮੰਗ ਵੀ ਹੈ ਕਿ ਜੇ ਭਾਜਪਾ ਦੇ ਨਾਲ ਗੱਠਜੋੜ ਹੁੰਦਾ ਸਮੇਂ ਭਵਿੱਖ ਦੇ ਵਿੱਚ ਵੀ ਤਾਂ ਨਤੀਜੇ ਕਿਹੋ ਜਿਹੇ ਰਹਿ ਸਕਦੇ, ਜੇ ਨਹੀਂ ਹੁੰਦਾ ਤੇ ਫਿਰ ਵੀ ਕਿਹੋ ਜਿਹੇ ਰਹਿ ਸਕਦੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜੇਕਰ ਅਸੀਂ ਉੱਪਰਲੇ ਲੈਵਲ ਦੇ ਉੱਤੇ, ਸੈਂਟਰ ਲੈਵਲ ਤੇ ਕਿਸੇ ਦੇ ਨਾਲ ਕੋਲੀਜਨ ਕਰਦੇ, ਕੋਲੈਬੋਰੇਟ ਕਰਦੇ ਹਾਂ, ਇਵੈਂਚੁਅਲੀ ਉਸ ਦਾ ਫਾਇਦਾ ਉਸ ਜਿਹੜਾ ਵਾ ਉਸ ਸੂਬੇ ਨੂੰ ਹੁੰਦਾ।
ਜੀ
ਜਿੱਦਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ, ਬੀਬਾ ਹਰਸਿਮਰਤ ਕੌਰ ਜੀ ਬਾਦਲ ਉਦੋਂ ਮਿਨਿਸਟਰ ਰਹੇ ਸੀ, ਔਰ ਤੁਸੀਂ ਦੇਖੋ ਉਸ ਸਮੇਂ ਦੇ ਵਿੱਚ, ਕਿਉਂਕਿ ਜਿਹੜੇ ਤੇ ਦਿੱਲੀ ਵਾਲੇ ਬੈਠੇ ਨੇ, ਦਿੱਲੀ ਵਾਲਿਆਂ ਨੂੰ ਜਾਂ ਜਿਹੜੇ ਬਾਹਰ ਬੈਠੇ ਉਹਨਾਂ ਨੂੰ ਪੰਜਾਬ ਦੇ ਹਾਲਾਤਾਂ ਦਾ ਗਰਾਊਂਡ ਲੈਵਲ ਦਾ ਨਹੀਂ ਪਤਾ ਹੁੰਦਾ। ਇਹ ਖੇਤਰੀ ਪਾਰਟੀ ਹੈ ਜਿਹੜੀ ਲੋਕਾਂ ਦੇ ਵਿੱਚ ਜਾਂ ਆਪਣੇ ਖੇਤਰ ਦੇ ਜਿਹੜੇ ਵੀ ਵਸਨੀਕ ਨੇ ਉਹਨਾਂ ਦੀ ਮੁਸ਼ਕਲਾਂ ਨੂੰ ਸਮਝਦੀ ਹੈ, ਉਹਨਾਂ ਦੀ ਮੰਗਾਂ ਨੂੰ ਸਮਝਦੀ ਹੈ। ਔਰ ਉਦੋਂ ਬੀਬਾ ਜੀ ਦੇ ਰਹਿੰਦੇ ਹੋਏ ਇੱਥੇ ਏਮਸ ਵਰਗੇ ਇੰਸਟੀਚਿਊਟ ਆਏ, ਹੋਮੀ ਬਾਬਾ ਵਰਗੇ ਇੰਸਟੀਚਿਊਟ ਜਿਹੜੇ ਨੇ ਉਹ ਸਾਰੇ ਇੱਥੇ ਆਏ ਨੇ। ਕਿੱਡੇ ਵੱਡੇ ਜਿਹੜੇ ਨੇ ਅਨੇਕਾਂ ਹੀ ਇੱਥੇ ਤੁਸੀਂ ਦੇਖ ਲਓ, ਜਿਸ ਤਾਦਾਦ 'ਚ, ਜਿਸ ਪੈਮਾਨੇ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਦੋਂ ਵਿਕਾਸ ਹੋਇਆ ਵਾ, ਆਹ ਦਸ ਸਾਲ ਦਾ ਸਮਾਂ ਉਹ ਚੱਲਿਆ ਆ, ਹੋਣ ਵਾਲੇ ਤੇ ਸਿਰਫ ਗਲੀਆਂ ਨਾਲੀਆਂ ਤੱਕ ਹੀ ਨਹੀਂ, ਕਿਹੜਾ ਨਵਾਂ ਕੋਈ ਹੈਗਾ ਵਾ, ਕੋਈ ਨਵਾਂ ਪ੍ਰੋਜੈਕਟ ਲੈ ਕੇ ਆਏ ਹੋਣ। ਸੋ ਕਹਿਣ ਤੋਂ ਭਾਵ ਕਿ ਦੇਖੋ, ਇੱਕ ਤਰੱਕੀ ਦੇ ਲਈ, ਕਿਸੇ ਵੀ ਸੂਬੇ ਦੀ ਤਰੱਕੀ ਦੇ ਲਈ ਇੱਕ ਕੋਲੈਬੋਰੇਸ਼ਨ ਹੋਣਾ ਉੱਪਰ ਬਹੁਤ ਜ਼ਰੂਰੀ ਹੁੰਦਾ ਹੈ। ਪਰ ਅੱਜ ਦੂਸਰੇ ਪਾਸੇ ਨਾਲ ਹੀ ਇਸ ਗੱਲ ਦਾ ਜਵਾਬ ਹੈ ਕਿ ਸਾਡੀ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਆਪਣੇ ਇੰਡੀਵਿਜੂਅਲ ਤੌਰ ਤੇ ਵੀ ਬਹੁਤ ਜ਼ਿਆਦਾ ਮਜ਼ਬੂਤ ਹੋ ਰਹੀ ਹੈ। ਆ ਤੁਸੀਂ ਆ ਤਰਨਤਾਰਨ ਹਲਕੇ ਦੇ ਵਿੱਚ ਦੇਖ ਹੀ ਲੈਣਾ, ਇੱਥੇ ਆਪਾਂ ਇੰਡੀਵਿਜੂਅਲ ਤੌਰ ਤੇ ਹੀ ਲੜ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖ ਲੈਣਾ, ਰਿਜ਼ਲਟ ਨੇ ਬਹੁਤ ਸਾਰੇ ਜਵਾਬ ਦੇ ਦੇਣੇ ਆ ਔਰ ਖੇਤਰੀ ਪਾਰਟੀ ਮਜ਼ਬੂਤ ਹੋਵੇਗੀ ਤਾਂ ਹੀ ਉਹ ਜਾ ਕੇ ਜਿਹੜੇ ਖੇਤਰ ਦੇ ਜਾਂ ਉਸ ਸੂਬੇ ਦੇ, ਉਸ ਸਟੇਟ ਦੇ ਜਿਹੜੇ ਮਸਲੇ ਆ, ਉਹਨਾਂ ਬਾਰੇ ਜਿਹੜਾ ਵਾ ਉਹਨਾਂ ਨੂੰ ਹਾਈਲਾਈਟ ਕੀਤਾ ਜਾ ਸਕਦਾ ਹੈ। ਔਰ ਇਸ ਕਰਕੇ ਦੇਖੋ, ਕੋਲੈਬੋਰੇਸ਼ਨ ਦੀ ਜ਼ਰੂਰਤ ਤੇ ਹੈਗੀ ਹੈ। ਔਰ ਇਵੈਂਚੁਅਲੀ ਜਿਹੜਾ ਵਾ ਸਵਾਲ ਤੇ ਇਹ ਵੀ ਆਉਂਦਾ ਨਾ ਕਿ ਅਸੀਂ ਕੋਲੈਬੋਰੇਸ਼ਨ ਤੋੜੀ ਕਿਉਂ ਸੀ, ਅਸੀਂ ਗੱਠਜੋੜ ਕਿਉਂ ਤੋੜਿਆ ਸੀ? ਤੋੜਿਆ ਇਸ ਕਰਕੇ ਸੀ, ਜਿੱਦਾਂ ਮੈਂ ਜ਼ਿਕਰ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਜਥੇਬੰਦੀ ਹੈ, ਆਮ ਘਰਾਣਿਆਂ ਦੀ ਜਥੇਬੰਦੀ ਹੈ। ਉਦੋਂ ਕਿਸਾਨੀ ਬਿੱਲ ਜਿਹੜਾ ਸੈਂਟਰ ਦੀ ਸਰਕਾਰ ਵੱਲੋਂ ਜਿਹੜੇ ਸੀ ਉਹ ਦਿੱਤੇ ਗਏ ਸੀ ਔਰ ਕਿਸਾਨ ਵਿਰੋਧੀ ਬਿੱਲ ਸੀ। ਨੌ ਮਾਸ ਦਾ ਰਿਸ਼ਤਾ ਤੋੜ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇਕੱਲਿਆਂ ਲੜਨ ਦਾ ਫੈਸਲਾ ਕੀਤਾ ਤੇ ਉਹਨਾਂ ਦਾ ਵਿਰੋਧ ਕੀਤਾ। ਤੇ ਹਿਸਾਬ ਲਾ ਲਓ, ਮਿਨਿਸਟਰ ਇੱਕ ਜਿਹੜਾ ਸੈਂਟਰ ਦਾ ਮਿਨਿਸਟਰ ਹੁੰਦਾ ਹੈ, ਉਸ ਦੀ ਇੱਕ ਸੀਐਮ ਜਿਹੜਾ ਸਟੇਟ ਦਾ ਸੀਐਮ ਹੈ ਉਸ ਤੋਂ ਵੀ ਵੱਧ ਪਾਵਰ ਹੁੰਦੀ ਹੈ। ਉਸ ਅਹੁਦੇ ਨੂੰ ਹੀ ਤੱਕ ਕੇ ਲੋਕਾਂ ਦੇ ਨਾਲ ਖਲੋਤੇ। ਔਰ ਅੱਜ ਵੀ ਦੇਖੋ, ਅੱਜ ਇਕੱਲੇ ਵੀ ਆ, ਅੱਜ ਲੋਕਾਂ ਦੇ ਵਿੱਚ ਕੌਣ ਜਾ ਰਿਹਾ, ਲੋਕਾਂ ਦਾ ਹਮਦਰਦੀ ਕੌਣ ਬਣ ਕੇ ਜਾ ਰਿਹਾ? ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜਾ ਰਹੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਵਲਟੋਹਾ ਸਾਹਿਬ ਤੁਹਾਡਾ। ਸੋ ਜਿਨ੍ਹਾਂ ਦੇ ਘਰ ਮੀਟਿੰਗ ਹੋਈ, ਵੀਰ ਜਸਬੀਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ, ਕਿਉਂਕਿ ਵੇਖੋ ਜਿਹੜੀ ਸੱਤਾ ਧਿਰ ਹੁੰਦੀ ਆ, ਸੱਤਾ ਧਿਰ ਦਾ ਇੱਕ ਨਾਰਾ ਹੁੰਦਾ ਹੈ, ਉਹਨਾਂ ਦੇ ਲੋਕਾਂ ਦਾ ਇੱਕ ਨਾਰਾ ਹੁੰਦਾ ਹੈ ਕਿ ਜਿਹਦੀ ਸਰਕਾਰ ਹੋਵੇ, ਜਿਹਦੇ ਮੰਤਰੀ ਐਮਐਲਏ ਹੋਣ ਤੇ ਜਿਮਣੀ ਚੋਣ ਵੀ ਉਹਨਾਂ ਨੂੰ ਜਿਤਾਉਣੀ ਚਾਹੀਦੀ ਹੈ, ਨਾਰਾ ਹੁੰਦਾ। ਪਰ ਉਸ ਦੇ ਉਲਟ ਜਾ ਕੇ ਜਿਹੜਾ ਉਹ ਇਕੱਠ ਰੱਖਣੇ, ਕਿਸੇ ਪਾਰਟੀ ਨੂੰ ਸੰਬੋਧਨ ਕਰਨਾ, ਕਿਸੇ ਪਾਰਟੀ ਨੂੰ ਸਮਰਥਨ ਦੇਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਆਪਣੇ ਆਪ ਦੇ ਵਿੱਚ। ਵੀਰ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋ, ਇੱਕ ਵੱਡਾ ਇਕੱਠ ਅੱਜ ਪਿੰਡ ਦੇ ਵਿੱਚ ਕੀਤਾ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੇ ਤਰਨਤਾਰਨ ਹਲਕੇ ਤੋਂ ਚੋਣ ਲੜ ਰਹੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ।
ਜੀ ਜੀ ਜੀ।
ਅੱਜ ਠੱਠੀ ਪਿੰਡ ਦੇ ਵਿੱਚ ਇਕੱਠ ਰੱਖਿਆ ਗਿਆ, ਜਿੱਥੇ ਉਹਨਾਂ ਨੇ ਪਹੁੰਚ ਕੇ ਸਾਰਿਆਂ ਨੂੰ ਸਨਮਾਨ ਦਿੱਤਾ ਔਰ ਇੱਕ ਵਿਸ਼ਵਾਸ ਸਾਡੇ ਪਿੰਡ ਵੱਲੋਂ ਭਰਵਾਂ ਹੰਗਾਰਾ ਦਿੱਤਾ ਗਿਆ ਵੀ ਅਸੀਂ ਵੱਧ ਤੋਂ ਵੱਧ ਚੋਣ ਦੇ ਵਿੱਚ ਵੋਟ ਬੈਂਕ ਪਵਾ ਕੇ ਉਹਨਾਂ ਨੂੰ ਇੱਥੋਂ ਜਿੱਤ ਪ੍ਰਾਪਤ ਕਰਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਚੇਅਰਮੈਨ ਸਾਹਿਬ, ਦੋ ਬੋਲ ਤੁਸੀਂ ਵੀ ਜ਼ਰੂਰ।
ਜੀ, ਅੱਜ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਠੱਠੀ ਪਿੰਡ ਦੇ ਵਿੱਚ
ਜੀ
ਸਰਦਾਰ ਜਸਵੀਰ ਸਿੰਘ ਜੀ ਮੇਰੇ ਰਿਸ਼ਤੇਦਾਰ ਨੇ, ਬੱਬੂ ਜੀ, ਸਰਦਾਰ ਜਗਜੀਤ ਸਿੰਘ ਜੀ, ਇਹਨਾਂ ਵੱਲੋਂ ਇੱਕ ਭਰਵਾਂ ਇਕੱਠ ਕੀਤਾ ਗਿਆ ਨਗਰ ਦੇ ਵਿੱਚ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਦੇ ਵਿੱਚ ਤੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਆ।
ਜੀ ਜੀ।
ਮੈਂ ਸਮਝਦਾ ਕਿ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਵਾ। ਕੱਲੇ ਕੱਲੇ ਪਿੰਡ ਦੇ ਵਿੱਚ ਅਸੀਂ ਜਾ ਰਹੇ ਹਾਂ। ਮੇਰੇ ਵੀ ਅ, ਪਰਸੋਂ ਤੋਂ ਮੇਰੀ ਡਿਊਟੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮੇਰੇ ਸਾਈਡ ਵਾਲੇ ਪਿੰਡਾਂ ਦੇ ਵਿੱਚ ਲਾਈ ਆ ਤੇ ਉੱਥੇ ਵੀ ਸ਼ਮੂਲੀਅਤਾਂ ਹੋਣੀਆਂ। ਬਹੁਤ ਲੋਕਾਂ ਦੇ ਵਿੱਚ ਉਤਸ਼ਾਹ, ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਸੱਤਾ ਦੇ ਵਿੱਚ ਵੇਖਣਾ ਚਾਹੁੰਦੇ ਨੇ। ਉਹ ਤਾਂ ਹੀ ਸਾਰਾ ਕੁਝ ਸੰਭਵ ਹੈ ਜੇ ਆਹ ਜਿਹੜੀ ਸੀਟ ਅਸੀਂ ਤਰਨਤਾਰਨ ਦੀ ਜਿਮਨੀ ਚੋਣ ਇੱਥੋਂ ਜਿਤਾ ਕੇ ਭੇਜ ਗਏ, ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਬਣੂ।
ਬਹੁਤ ਬਹੁਤ ਧੰਨਵਾਦ। ਸੋ ਅ, ਸਮੁੱਚੀ ਟੀਮ ਜਿਹੜੀ ਹੈ ਸ਼- ਅ, ਸ਼੍ਰੋਮਣੀ ਅਕਾਲੀ ਦਲ ਦੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਕਮੈਂਟ ਬਾਕਸ 'ਚ ਆਪਣੀ ਰਾਏ ਵੀ ਜ਼ਰੂਰ ਦਿਓ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਟੀਵੀ, ਤਰਨਤਾਰਨ।